ਤੇ ਮੈਂ ਸੋਚਿਆ ਯਾਰ ਇਹ ਓਪਰਚੁਨਿਟੀ ਹੈ, ਚਲੋ ਇੱਕ ਵਾਰੀ ਦੇਖਦੇ ਹਾਂ, ਘੱਟੋ ਘੱਟ ਆਪਣੇ ਆਪ ਨੂੰ ਟੀ ਵੀ 'ਤੇ ਖੇਡਦੇ ਤਾਂ ਦੇਖਾਂਗੇ।
ਟੀਮ ਦੇ ਵਿੱਚ ਕੌਣ ਕੌਣ ਆ ਤੁਹਾਡੀ ਟੀਮ ਦੇ ਵਿੱਚ?
ਟੀਮ 'ਚ ਮੇਰੀ ਟੀਮ ਦੇ ਕੈਪਟਨ ਆ ਸੋਨੂ ਸੂਦ ਭਾਜੀ, ਫਿਰ ਵਾਈਸ ਕੈਪਟਨ ਬੀਨੂ ਢਿੱਲੋਂ ਭਾਜੀ ਨੇ, ਦੇਵ ਖਰੋੜ ਭਾਜੀ ਆ, Jassi Gill is there, Babbal Rai is there, Ninja is there, Hardy is there.
ਓਕੇ ਜੀ। ਅੱਛਾ ਜੀ। ਹੂੰ। okay. okay, ਠੀਕ ਹੈ। ਅੱਛਾ, ਆਪਾਂ ਨਾ ਅਕਸਰ ਵੀਡੀਓਜ਼ ਦੇਖਦੇ ਰਹਿੰਦੇ ਆ, like Mansi ma'am, Yuvraj sir and ਉਹ ਬੱਚੇ ਖੇਡ ਰਹੇ ਨੇ, ਹਨਾ?
आप मेरी जान हो, आप मेरे प्यारे हो, आप मुझे कितना प्यार करते हो?
हाँ जी। हाँ जी। बहुत ज़्यादा।
बहुत ज़्यादा।
हाँ जी।
आ, आप पापा के फेवरेट हो, बड़े पापा के।
हाँ जी।
आप मेरी बुगड़ी हो, आप सबसे प्यारे हो।
हम्म। हम्म।
ਜਿਹੜਾ ਰਿਦਾਨ ਹੈ ਨਾ, ਯੁਵਰਾਜ ਦਾ ਬਾਇਓਲੋਜੀਕਲ ਮੁੰਡਾ ਹੋ ਸਕਦਾ ਹੈ, ਪਰ ਉੱਦਾਂ ਉਹ ਮੁੰਡਾ ਮੇਰਾ ਹੈ, ਉਹ ਮੇਰੀ ਜਾਨ ਆ।
ਹਾਂ।
ਉਹ ਉਹ ਉਹਦੇ ਨਾਲ ਇੰਨਾ ਪਿਆਰ ਹੈ ਨਾ। ਐਕਚੁਅਲੀ ਜਿੱਦਣ ਉਹ ਜੰਮਿਆ ਸੀ ਨਾ, ਉਦੋਂ ਕੋਵਿਡ ਚੱਲਦਾ ਸੀਗਾ ਅਤੇ ਮੈਂ ਉਹਨੂੰ ਦੇਖਣ ਨਹੀਂ ਆ ਸਕਦਾ ਸੀ ਸੇਮ ਡੇ 'ਤੇ।
ਅੱਛਾ ਜੀ।
ਅਤੇ ਜਿਹੜੀ ਕੋਵਿਡ ਤੋਂ ਬਾਅਦ ਪਹਿਲੀ ਫਲਾਈਟ ਲਈ ਸੀ ਨਾ ਮੈਂ, ਉਹ ਰਿਦਾਨ ਨੂੰ ਮਿਲਣ ਆਇਆ ਸੀ, ਮੈਨੂੰ ਯਾਦ ਹੈ।
ਓਕੇ।
ਅਤੇ ਉਹ ਜਦੋਂ ਹੁਣ ਉਹ ਵੱਡਾ ਹੋ ਰਿਹਾ, ਉਹ ਤਾਂ ਸਾਡਾ ਵੀ ਹੁਣ ਦਾਦਾ ਬਣਿਆ ਹੈ। ਉਹ ਹੁਣ ਸਾਨੂੰ ਗਾਣੇ ਸੁਣਾਉਂਦਾ, ਸਾਨੂੰ ਸਿਖਾਉਂਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨੀਸ਼ਾ ਸਵਾਗਤ ਕਰਦੀ ਹਾਂ Rozana Spokesman ਤੇ। ਅੱਜ ਬਹੁਤ ਵੱਡੇ ਸਟੇਡੀਅਮ 'ਚ ਪਹੁੰਚੀ ਹਾਂ ਮੈਂ, ਪਹਿਲੀ ਵਾਰ ਆਈ ਹਾਂ ਬਾਏ ਦਾ ਵੇ, ਤੇ ਮੈਨੂੰ ਮਾਹੌਲ ਬਹੁਤ ਸੋਹਣਾ ਲੱਗਦਾ ਪਿਆ। ਸੋ ਇੱਥੇ ਇੱਕ ਕਲਾਕਾਰ ਮਹਿਕਮਾ ਵੀ ਪਹੁੰਚਿਆ ਹੋਇਆ, ਉਹ ਵੀ ਖੇਡ ਰਹੇ ਨੇ। ਸਾਡੇ ਨਾਲ ਨਵਰਾਜ ਸਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਮੈਂ ਬਿਲਕੁਲ ਠੀਕ ਹਾਂ, ਤੁਸੀਂ ਸੁਣਾਓ?
ਮੈਂ ਬਹੁਤ ਵਧੀਆ, ਤੁਸੀਂ ਮੇਰੇ ਫੇਸ ਤੋਂ ਦੇਖ ਹੀ ਲਿਆ ਹੋਣਾ।
ਹਾਂ, ਤੁਸੀਂ ਚੜ੍ਹਦੀ ਕਲਾ 'ਚ ਲੱਗ ਰਹੇ ਪੂਰੇ। ਯੈਸ।
ਬਿਲਕੁਲ ਜੀ, ਬਿਲਕੁਲ। ਅੱਛਾ ਸਰ, ਸੀ ਸੀ ਐਲ ਮੈਨੂੰ ਪਲੀਜ਼ ਸਮਝਾਓ ਕਿੱਦਾਂ ਕੀ ਐਂਡ ਤੁਸੀਂ ਖੇਡ ਰਹੇ ਹੋ ਕਿੱਦਾਂ?
ਸੀ ਸੀ ਐਲ ਹੈਗਾ ਜੀ, it's called Celebrity Cricket League.
ਜੀ।
ਇਹਦੇ ਵਿੱਚ ਹਰ ਰੀਜਨ ਦੀਆਂ ਟੀਮਸ ਖੇਡਦੀਆਂ, ਜਿੱਦਾਂ ਪੰਜਾਬ ਆ, ਸਾਊਥ 'ਚ ਟੀਮਾਂ ਆ, ਨਾਰਥ ਦੀਆਂ ਜਿੱਦਾਂ ਭੋਜਪੁਰੀ ਟੀਮ ਆ।
ਹਾਂਜੀ।
ਹਰ ਇੰਡਸਟਰੀ ਦੀ ਆਪਣੀ ਆਪਣੀ ਟੀਮ ਹੈ, ਤੇਲਗੂ ਦੀ, ਤਾਮਿਲ ਦੀ, ਫਿਰ ਭੋਜਪੁਰੀ ਟੀਮ ਹੈ, ਫਿਰ ਮੁੰਬਈ ਦੀ ਇੱਕ ਟੀਮ ਹੈ, ਮੁੰਬਈ ਹੀਰੋਜ਼।
ਜੀ।
ਅਤੇ ਸੀ ਸੀ ਐਲ ਦੀ ਟੀਮ ਜਦੋਂ ਮੈਂ ਲਈ ਸੀ ਇਹ ਟੀਮ, ਤਾਂ ਮੈਨੂੰ ਮੈਂ ਤਾਂ ਇਸ ਕਰਕੇ ਲਈ ਸੀ, ਮੈਂ ਆਪਣੇ ਆਪ ਨੂੰ ਇੱਕ ਵਾਰੀ ਖੇਡਦਾ ਦੇਖਣਾ ਸੀਗਾ ਕਿ ਵੀ ਕਿੱਦਾਂ ਦਾ, you know I wanted I always wanted to play cricket, right, for my country, but I couldn't make it.
ਅੱਛਾ।
ਅਤੇ ਮੈਂ ਸੋਚਿਆ ਯਾਰ ਇਹ ਓਪਰਚੁਨਿਟੀ ਹੈ, ਚਲੋ ਇੱਕ ਵਾਰੀ ਦੇਖਦੇ ਹਾਂ, ਘੱਟੋ ਘੱਟ ਆਪਣੇ ਆਪ ਨੂੰ ਟੀ ਵੀ 'ਤੇ ਖੇਡਦੇ ਤਾਂ ਦੇਖਾਂਗੇ।
ਹੂੰ। <laughs>
ਅਤੇ ਉਦੋਂ ਇੰਨਾ ਹਾਲੇ ਮੈਨੂੰ ਪਤਾ ਨਹੀਂ ਸੀ ਕਿ ਇੰਨੇ ਮੁੰਡੇ ਸਾਰੇ ਜਾਣੇ ਇੰਨੇ ਪੈਸ਼ਨ ਨਾਲ ਖੇਡਣਗੇ, ਸਾਰੇ ਮੇਰੇ ਭਰਾ ਜਿੰਨੇ ਵੀ।
ਹੂੰ ਹੂੰ।
But big thanks to them. ਸਾਰੇ ਆਪਣੀਆਂ ਕਈ ਤਾਂ ਦਿਹਾੜੀਆਂ ਭੰਨ ਕੇ ਵੀ ਆਉਂਦੇ ਆ ਖੇਡਣ ਲਈ ਅਤੇ ਹਾਂ, ਪੈਸ਼ਨੇਟ ਹੈ, ਪੈਸ਼ਨੇਟ ਔਰ ਪਿਆਰ ਕਰਦੇ ਆ ਸਾਰੇ ਇੱਕ ਦੂਜੇ ਨੂੰ, and they stood by us, they stood by the team, and I will always be thankful to them.
ਹਾਂ ਜੀ, ਜਿਨ੍ਹਾਂ ਨੂੰ ਇੰਨਾ ਪਿਆਰ ਹੁੰਦਾ ਕ੍ਰਿਕਟ ਦੇ ਨਾਲ। ਜੀ। ਜੀ। Okay ਜੀ। ਅੱਛਾ, ਟੀਮ ਦੇ ਵਿੱਚ ਕੌਣ ਕੌਣ ਆ ਤੁਹਾਡੀ ਟੀਮ ਦੇ ਵਿੱਚ?
ਟੀਮ 'ਚ ਮੇਰੀ ਟੀਮ ਦੇ ਕੈਪਟਨ ਆ ਸੋਨੂ ਸੂਦ ਭਾਜੀ, ਫਿਰ ਵਾਈਸ ਕੈਪਟਨ ਬੀਨੂ ਢਿੱਲੋਂ ਭਾਜੀ ਨੇ, ਦੇਵ ਖਰੋੜ ਭਾਜੀ ਆ, Jassi Gill is there, Babbal Rai is there, Ninja is there, Hardy is there.
ਓਕੇ ਜੀ। ਅੱਛਾ ਜੀ। ਹੂੰ। okay. okay, ਠੀਕ ਹੈ। Okay.
ਹੋਰ ਸੁਏਸ਼ ਹੈ ਮੁੰਡਾ ਬੜਾ ਅੱਛਾ, ਉਹ ਵੀ ਉਹ ਹੈ ਬੰਬੇ ਤੋਂ ਨੇ।
ਹੂੰ।
ਮਨਮੀਤ ਮੀਤ ਬ੍ਰਦਰਜ਼ ਵਾਲੇ ਭਾਜੀ ਜਿਹੜੇ ਹਰਮੀਤ ਭਾਜੀ, ਉਹ ਖੇਡ ਮਨਮੀਤ ਭਾਜੀ ਉਹ ਖੇਡ ਰਹੇ ਆ।
ਜੀ ਜੀ। ਜੀ।
ਫਿਰ ਯੁਵਰਾਜ ਮੇਰਾ ਛੋਟਾ ਭਰਾ, ਉਹ ਵੀ ਖੇਡਦਾ ਕਦੀ ਕਦੀ ਜਦੋਂ ਉਹਦਾ ਮੂਡ ਹੁੰਦਾ।
<laughs> ਠੀਕ ਹੈ।
ਅਤੇ ਹੋਰ ਬਲਰਾਜ ਭਾਜੀ ਆ ਜਿਹੜੇ ਡਾਇਰੈਕਟਰ ਵੀ ਆ ਫਿਲਮਾਂ ਦੇ।
ਜੀ। ਜੀ, ਬਲਰਾਜ।
ਹਾਂਜੀ ਹਾਂਜੀ ਉਹ ਵੀ ਆ।
ਹੋਰ ਵੀ ਨਾਲ ਜੁੜੀ ਜਾ ਰਹੇ, ਹੋਰ ਵੀ ਨਾਮ ਜਿਹੜੇ ਹੈਗੇ ਆ।
ਅੱਜ ਅੱਜ ਖੇਡਣਾ ਹੈ ਜਾਂ ਖੇਡ ਲੈ? ਟੀਮ ਖੇਡ ਰਹੀ ਹੈ ਨਾ, ਲੇਟ ਹੋ ਗਏ ਆਪਾਂ
ਤੁਸੀਂ ਆਏ ਬੜੀ ਲੇਟ ਆ, ਤੁਸੀਂ ਤੁਸੀਂ ਤਾਂ ਪੂਰੀ ਛੁੱਟੀ 'ਤੇ ਆਏ ਆ।
ਯਾਰ। ਅੱਧੀ ਅੱਧੀ ਛੁੱਟੀ ਵੇਲੇ ਤੁਸੀਂ ਕਾਲ ਕਿਉਂ ਨਹੀਂ ਕੀਤੀ ਸਾਨੂੰ?
ਸਾਨੂੰ ਸਾਡੇ ਕੋਲ ਨੰਬਰ ਹੀ ਹੈ ਨਹੀਂ ਤੁਹਾਡਾ। ਕਿਹੜਾ? ਅੱਛਾ, ਅੱਛਾ ਹੈ ਨਹੀਂ ਸੀ ਨੰਬਰ ਤੁਹਾਡਾ।
ਰੋਜ਼ਾਨਾ Spokesman.
ਚਲੋ ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ।
ਕੋਈ ਗੱਲ ਨਹੀਂ ਸਰ, ਦੇਰ ਆਏ ਦਰੁਸਤ ਹੈ, ਰਾਈਟ ਹੈ ਨਾ? ਅ, ਕੁਝ ਚੰਗਾ ਹੀ ਹੁੰਦਾ ਸਮਟਾਈਮਸ ਟਾਈਮ ਤੇ ਲੇਟ ਵੀ ਆਉਂਦੇ ਆ ਤਾਂ, ਹੈ ਨਾ? ਤੇ ਕਿਵੇਂ ਚੱਲਦੀ ਸਰ ਜ਼ਿੰਦਗੀ, ਕਿਵੇਂ ਲੰਘ ਰਿਹਾ ਸਭ ਕੁਝ? ਕੀ ਐਕਸਪੈਕਟੇਸ਼ਨਸ ਨੇ ਜ਼ਿੰਦਗੀ ਨੂੰ ਲੈ ਕੇ ਜਾਂ ਕਿਵੇਂ ਆਨੰਦ ਮਾਣ ਰਹੇ ਹੋ ਜ਼ਿੰਦਗੀ ਦਾ?
ਜ਼ਿੰਦਗੀ ਦਾ ਤਾਂ ਜਿੰਨਾ ਮੈਂ ਜਿੰਨਾ ਸ਼ੁਕਰਾਨਾ ਕਰੀਏ ਉਨਾ ਹੀ ਘੱਟ ਹੈ ਰੱਬ ਦਾ।
ਹੂੰ
ਇੰਨਾ ਬਹੁਤ ਵਧੀਆ ਚੱਲ ਰਹੀ ਹੈ ਜ਼ਿੰਦਗੀ, ਕੰਮ ਪੱਖੋਂ ਵੀ ਬਾਬਾ ਜੀ ਨੇ ਪੂਰੀ ਕਿਰਪਾ ਕੀਤੀ ਹੋਈ ਆ, ਹਰ ਪਾਸਿਓਂ ਘਰ ਦੇ ਨਾਲ ਆ, ਹੈ ਨਾ, ਫੈਮਿਲੀ ਠੀਕ ਠਾਕ ਆ ਸਾਰੀ, ਇੰਨੇ ਅੱਛੇ ਫਰੈਂਡਸ ਆ, ਭਰਾਵਾਂ ਵਰਗੇ ਦੋਸਤ ਆ, ਸਾਰੇ ਤੰਦਰੁਸਤ ਆ, ਸਿਹਤ ਵਜੋਂ ਵੀ ਸਾਰੇ ਚੰਗੇ ਆ, ਔਰ ਰੋਟੀ ਪਾਣੀ ਵੀ ਵਧੀਆ ਚੱਲੀ ਜਾਂਦਾ ਆ, ਘੁੰਮ ਫਿਰ ਵੀ ਲਈਦਾ ਜ਼ਿੰਦਗੀ 'ਚ, ਆਪਣੀ ਗੇਮ ਜਿਹੜੀ ਪਸੰਦ ਆ, ਪੈਸ਼ਨੇਟ ਆ ਜਿਹਦੇ ਪ੍ਰਤੀ, ਉਹ ਵੀ ਖੇਡ ਲਈਦੀ ਆ, ਦਿਹਾੜੀਆਂ ਦੁੜੀਆਂ ਵੀ ਸਹੀ ਲੱਗ ਜਾਂਦੀਆਂ, ਅਤੇ ਇੱਦੋਂ ਜ਼ਿਆਦਾ ਆਪਣੇ ਫੇਵਰੇਟ ਫੂਡ ਖਾ ਲਈਦੇ ਆ।
ਹੂੰ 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 ਜੀ ਹੂੰ ਹਾਂ
ਪੰਜਾਬ ਆਏ ਹੋਏ ਆ ਹੁਣ, ਮੈਂ ਪਰਸੋਂ ਕੱਲ੍ਹ ਇੱਕ ਜਾ ਕੇ ਦਿਹਾੜੀ ਲਾ ਕੇ ਫਿਰ ਮੈਂ ਪਰਸੋਂ I will make sure that I go home and I eat ਸਾਗ ਸੂਗ ਖਾਵਾਂਗੇ ਘਰੇ ਜਾ ਕੇ।
ਹਾਂ ਹਾਂ, ਮੱਕੀ ਦੀ ਰੋਟੀ ਸਰ।
ਯੈਸ,
ਦਿਹਾੜੀ ਕਿੱਥੇ ਲਾਉਣੀ ਹੈ, ਦੱਸੋ ਮਾੜਾ ਜਿਹਾ।
ਕੱਲ੍ਹ ਦਿੱਲੀ ਦਿਹਾੜੀ ਲਾਉਣ ਜਾਣਾ, ਨਹੀਂ ਤਾਂ ਮੈਂ ਰੁਕਣਾ ਸੀਗਾ, ਬਟ ਉਹ ਪਹਿਲਾਂ ਕਮਿਟਡ ਸੀਗਾ ਮੈਂ, so I have to go there, ਅਤੇ ਉਹ ਲਾ ਕੇ ਆ ਕੇ ਅਤੇ ਫਿਰ ਆਊਂਗਾ।
ਹਾਂ, okay ਜੀ,
ਮੈਂ ਆਇਆ ਬਹੁਤ ਦੇਰ ਬਾਅਦ ਇਸ ਰੀਜਨ 'ਚ।
ਓਕੇ, ਠੀਕ ਹੈ ਜੀ, ਠੀਕ ਹੈ।
ਯੈਸ,
ਸੋ ਗੇਮ ਚੱਲ ਰਹੀਆਂ ਨੇ। ਅੱਛਾ, ਅ, ਲੋਹੜੀ ਦੀ ਕੀ ਪਲੈਨਿੰਗ ਹੈ? ਲੋਹੜੀ ਫਿਰ ਘਰੇ ਸੈਲੀਬ੍ਰੇਟ ਕਰਨੀ ਆਬਵੀਅਸਲੀ?
ਲੋਹੜੀ ਵਾਲੇ ਦਿਨ ਵੀ singer ਦੀ ਕੋਈ ਨਾ ਕੋਈ ਦਿਹਾੜੀ ਸੀ, ਲੋਹੜੀ ਵਾਲੇ ਦਿਨ ਵੀ ਕਿਤੇ ਨਾ ਕਿਤੇ ਗਾ ਰਹੇ ਹੁੰਦੇ ਹਾਂ। ਪਰ ਉਹ ਹੁਣ ਦੇਖਦੇ ਹਾਂ, ਜੇ ਸ਼ਾਇਦ ਤੇਰ੍ਹਾਂ ਦਾ ਹੈਗਾ, ਜੇ ਨਹੀਂ ਹੋਇਆ ਪ੍ਰੋਗਰਾਮ ਫਿਰ I make sure ਜੇ ਮੇਰਾ ਇੱਦਾਂ ਦੇ ਫੈਸਟੀਵਲ 'ਤੇ ਕਿਤੇ ਨਾ ਸ਼ੋਅ ਹੋਵੇ ਤਾਂ ਮੈਂ ਕੋਸ਼ਿਸ਼ ਕਰਦਾ ਕਿ ਮੋਮ ਦੇ ਨਾਲ, ਮੋਮ ਡੈਡ ਦੇ ਨਾਲ।
ਹੂੰ ਮਤਲਬ ਕਿ ਫੈਮਿਲੀ ਦੇ ਨਾਲ, ਹੈ ਨਾ?
ਹਾਂ
ਓਕੇ ਜੀ, ਓਕੇ। ਅੱਛਾ, ਆਪਾਂ ਨਾ ਅਕਸਰ ਵੀਡੀਓਜ਼ ਦੇਖਦੇ ਰਹਿੰਦੇ ਆ, like Mansi ma'am, Yuvraj sir and ਉਹ ਸ- ਬੱਚੇ ਖੇਡ ਰਹੇ ਨੇ, ਹੈ ਨਾ? ਬਹੁਤ ਪਿਆਰੀਆਂ ਲੱਗਦੀਆਂ ਉਹ ਕੈਪਚਰਿੰਗ, ਕਿਉਂਕਿ ਸ਼ਾਇਦ ਅ, ਤੁਹਾਡੀ ਫੈਮਿਲੀ ਨੂੰ ਲੋਕੀ ਵੱਧ ਤੋਂ ਵੱਧ ਦੇਖਣਾ ਚਾਹੁੰਦੇ ਆ, ਹੈ ਨਾ?
ਜੀ।
ਸੋ ਜਦੋਂ ਉਹ ਵੀਡੀਓਜ਼ ਤੁਸੀਂ ਦੇਖਦੇ ਹੋ, ਆਬਵੀਅਸਲੀ ਤੁਸੀਂ ਜਦੋਂ ਘਰ ਨਹੀਂ ਹੁੰਦੇ, ਜਦੋਂ ਦੂਰ ਹੁੰਦੇ ਆ, ਤੇ ਤੁਹਾਨੂੰ ਵੀ ਉਹ ਲੱਗਦਾ ਨਾ ਵੀ ਆਹ ਮੂਮੈਂਟ 'ਚ ਮੈਂ ਵੀ ਹੋਣਾ ਚਾਹੀਦਾ ਸੀ, ਜਾਂ ਖੁਸ਼ੀ ਹੁੰਦੀ ਆ ਬਹੁਤ ਜ਼ਿਆਦਾ?
ਦੇਖੋ, ਜਿਹੜਾ hreedan ਹੈ ਨਾ,
ਹਾਂਜੀ।
ਉਹ ਯੁਵਰਾਜ ਦਾ ਬਾਇਓਲੋਜੀਕਲ ਮੁੰਡਾ ਹੋ ਸਕਦਾ ਹੈ, ਪਰ ਉੱਦਾਂ ਉਹ ਮੁੰਡਾ ਮੇਰਾ ਹੈ।
ਹਾਂ
ਇੰਨਾ ਮੈਨੂੰ ਉਹਦੇ ਨਾਲ ਇੰਨਾ ਮਤਲਬ ਉਹ ਉਹ ਮੇਰੀ ਜਾਨ ਆ, ਉਹ ਉਹ ਉਹਦੇ ਨਾਲ ਇੰਨਾ ਪਿਆਰ ਆ ਨਾ ਕਿ ਐਕਚੁਅਲੀ ਜਿੱਦਣ ਉਹ ਜੰਮਿਆ ਸੀ ਨਾ, ਉਦੋਂ ਕੋਵਿਡ ਚੱਲਦਾ ਸੀਗਾ ਅਤੇ ਮੈਂ ਉਹਨੂੰ ਦੇਖਣ ਨਹੀਂ ਆ ਸਕਦਾ ਸੀ ਸੇਮ ਡੇ 'ਤੇ।
ਹਾਂ ਅੱਛਾ ਜੀ, ਹਾਂ,
ਅਤੇ ਜਿਹੜੀ ਕੋਵਿਡ ਤੋਂ ਬਾਅਦ ਪਹਿਲੀ ਫਲਾਈਟ ਲਈ ਸੀ ਨਾ ਮੈਂ, ਉਹ hreedan ਨੂੰ ਮਿਲਣ ਆਇਆ ਸੀ ਮੈਂ, ਮੈਨੂੰ ਯਾਦ ਹੈ।
ਓਕੇ।
ਅਤੇ ਉਹ ਜਦੋਂ ਹੁਣ ਉਹ ਵੱਡਾ ਹੋ ਰਿਹਾ, ਉਹ ਤਾਂ ਸਾਡਾ ਵੀ ਹੁਣ ਦਾਦਾ ਬਣਿਆ ਆ, ਉਹ ਹੁਣ ਸਾਨੂੰ ਗਾਣੇ ਸੁਣਾਉਂਦਾ, ਸਾਨੂੰ ਸਿਖਾਉਂਦਾ।
ਹੈ ਨਾ, ਉਹਨੂੰ ਵੀ ਸੁਰ ਦੀ ਹੈਗੀ ਹੈ ਨਾ।
ਹਾਂ, ਉਹ ਮੇਰੇ ਨਾਲ ਤਾਂ ਉਹ ਇੱਦਾਂ ਗੱਲ, ਉਹਨੂੰ ਉਹ ਮੈਨੂੰ ਤਾਂ ਨਵਰਾਜ ਕਹਿੰਦਾ ਨਾ ਸਿੱਧਾ ਹੀ, navraj ਤੇ ਉਹਨੂੰ ਫਿਰ ਸਾਰੇ ਕਹਿੰਦੇ ਓਏ ਬੜੇ ਪਾਪਾ, ਫਿਰ ਉਹਨੂੰ ਥੋੜ੍ਹਾ ਜਿਹਾ ਹੁੰਦਾ, ਬਟ ਉਹ ਮੇਰਾ ਦੋਸਤ ਹੈ, ਮੇਰਾ ਪੁੱਤ ਹੈ ਉਹ।
ਅੱਛਾ, ਹੂੰ ਹੂੰ
ਤੇ ਆਫ ਕੋਰਸ ਜਦੋਂ ਮੈਂ ਵੀਡੀਓਜ਼ ਘੱਟ ਦੇਖਦਾ ਫਿਰ ਮੈਂ ਉਦਾਸ ਹੋ ਜਾਂਦਾ, ਜਦੋਂ ਮੈਂ when when you are not there ਨਾ, ਤੇ you feel sad, you feel ਕਿ ਯਾਰ ਹਾਂ, ਤਾਂ ਕਰਕੇ ਮੈਂ ਉਹਦੀਆਂ ਵੀਡੀਓਜ਼ ਬਹੁਤ ਘੱਟ ਦੇਖਦਾ।
ਹਾਂ ਹਾਂ ਜ਼ਿਆਦਾ ਹੁੰਦਾ, ਹਾਂ, ਇਮੋਸ਼ਨਸ।
ਤੇ ਇਹ ਵੀ ਡਰ ਲੱਗਦਾ ਹੁੰਦਾ ਕਿ ਯਾਰ ਕਿਤੇ ਆਪਣੀ ਨਜ਼ਰ ਹੀ ਨਾ ਲੱਗ ਜਾਵੇ। ਔਰ ਉਹ ਬੱਚਾ ਹੈ ਹੀ ਐਕਸਟਰਾਆਰਡਨਰੀ ਹੈ, ਬਹੁਤ ਪਿਆਰਾ ਬੱਚਾ ਹੈ। ਤੇ ਪਹਿਲਾਂ ਯੁਵਰਾਜ ਮੈਨੂੰ ਬੱਚਿਆਂ ਵਾਂਗੂ ਲੱਗਦਾ ਹੁੰਦਾ ਸੀਗਾ, ਹੁਣ ਯੁਵਰਾਜ ਮੈਨੂੰ ਪਾਪਾ ਲੱਗਣ ਲੱਗ ਪਿਆ ਤੇ hreedan ਹੁਣ ਉਹ ਬੱਚਾ ਬਣ ਗਿਆ।
ਹੁਣ ਉਹਨਾਂ ਦਾ ਬੱਚਾ ਬੱਚਿਆਂ ਵਾਂਗੂ ਲੱਗਦਾ।
ਯੈਸ,
ਬੌਂਡਿੰਗ ਦੇ ਵਿੱਚ ਫਰਕ ਪੈਂਦਾ, ਲਾਈਕ ਹੋਰ ਸਟਰੋਂਗ ਹੁੰਦੀ ਹੈ ਜਦੋਂ ਫੈਮਲੀਜ਼, ਲਾਈਕ ਜਿਵੇਂ ਤੁਹਾਡਾ ਵਿਆਹ ਹੋ ਗਿਆ, ਹੁਣ ਅ, ਯੁਵਰਾਜ ਸਰ ਦਾ ਵਿਆਹ ਹੋ ਗਿਆ, ਆਬਵੀਅਸਲੀ ਬੱਚੇ ਵੀ ਹੋ ਗਏ, ਸੋ ਉਸ ਤੋਂ ਬਾਅਦ ਜਿਹੜੀ ਬੌਂਡਿੰਗ ਦੇ ਵਿੱਚ ਕਿੰਨਾ ਕੁ ਸਟਰੋਂਗ ਵਾਲੀ ਫੀਲਿੰਗ ਆਉਂਦੀ ਆ?
ਬੌਂਡਿੰਗ ਤਾਂ ਸਭ ਤੋਂ ਪਹਿਲਾਂ ਤੁਹਾਡੇ ਮਾਂ ਪਿਓ ਤੁਹਾਡੀ ਬੌਂਡਿੰਗ ਸਟਰੋਂਗ ਕਰਦੇ ਆ। ਤੁਸੀਂ ਐਜ਼ ਕਿਡਸ ਤੁਹਾਨੂੰ ਕਿੱਦਾਂ ਸ਼ੇਪ ਅਪ ਕੀਤਾ ਉਹਨਾਂ ਨੇ, ਹੈ ਨਾ।
ਵੱਡਾ ਕਿਵੇਂ ਕੀਤਾ, ਹਾਂਜੀ।
ਉਹ ਸਾਨੂੰ ਉਹਨਾਂ ਨੇ ਬਹੁਤ ਇੱਦਾਂ ਕਿਹਾ ਕਿ ਯਾਰ ਮਿਲ ਕੇ ਰਹਿਣਾ, ਹਮੇਸ਼ਾ ਨਾਲ ਰਹਿਣਾ। ਫਿਰ ਉੱਦਾਂ ਹੀ ਅਸੀਂ, ਮੈਂ ਬੰਬੇ ਚਲਾ ਗਿਆ ਸੀ ਜਦੋਂ, ਅਤੇ ਉਹ ਹੀ ਵਾਜ਼ ਹੇਅਰ, ਅਤੇ ਉਹ ਦੂਰ ਜਦੋਂ ਹੋ ਗਏ ਉਦੋਂ ਹੋਰ ਜ਼ਿਆਦਾ ਫਿਰ ਦਿਲ ਕਰਦਾ ਸੀ ਇੱਕ ਦੂਜੇ ਨਾਲ ਰਹਿਣ ਦਾ।
ਹੂੰ ਜਦੋਂ ਦੂਰ ਹੁੰਦੇ ਆ ਉਦੋਂ ਰਿਸ਼ਤਿਆਂ ਦੀ ਵੱਧ ਕੀਮਤ ਪਤਾ ਲੱਗਦੀ, ਇਹ ਚੀਜ਼ ਹੈਗੀ ਹੈ, ਹੈ ਨਾ?
ਹੰਡਰਡ ਪਰਸੈਂਟ ਹੰਡਰਡ ਪਰਸੈਂਟ ਹੁੰਦੀ ਹੈ। ਜਦੋਂ ਤੁਸੀਂ ਇਕੱਠੇ ਰਹਿੰਦੇ ਹੋ ਨਾ, ਉਦੋਂ ਤੁਸੀਂ ਖਾਸ ਕਰ ਅਸੀਂ ਛੋਟੇ ਹੁੰਦੇ ਇਕੱਠੇ ਰਹੇ ਹਾਂ। ਉਸ ਤੋਂ ਬਾਅਦ ਤਾਂ ਮੈਂ ਵੀ ਘਰ ਛੱਡ ਕੇ ਆਪਣੇ ਆਪਣੇ ਕੰਮਾਂ 'ਚ ਚਲੇ ਗਏ, ਉਹ ਆਪਣਾ ਮਿਹਨਤ ਕਰ ਰਿਹਾ ਸੀ, ਮੈਂ ਆਪਣੀ, ਅਤੇ ਉਹ ਅਸੀਂ ਅੱਡ ਅੱਡ ਰਹਿਣ ਲੱਗ ਪਏ, ਹੈ ਨਾ।
ਕੰਮਾਂ ਕਾਰਾਂ ਦੇ ਵਿੱਚ ਲੱਗ ਹੂੰ
ਦਿਲੋਂ ਨਹੀਂ, ਉੱਦਾਂ ਨਹੀਂ, ਬਟ ਵੈਸੇ ਹਾਂ, ਯੈਸ, ਕੰਮ ਨੂੰ ਲੈ ਕੇ।
ਨਹੀਂ ਨਹੀਂ ਨਹੀਂ, ਕੰਮ ਨੂੰ ਲੈ ਕੇ, ਕੰਮ ਨੂੰ ਲੈ ਕੇ। ਉਹ ਤਾਂ ਉਹ ਉਹ ਤਾਂ ਸਾਨੂੰ ਵੀ ਪਤਾ, ਲਾਈਕ ਸਾਨੂੰ ਮੈਨੂੰ ਅਕਸਰ ਜਦ ਮੈਂ ਤੁਹਾਨੂੰ ਦੇਖਿਆ ਨਾ, ਮੈਨੂੰ ਜੁਗਲਬੰਦੀ ਯਾਦ ਆ ਗਈ, ਰਹਿਣ ਦੇ ਨੀ ਰਹਿਣ ਦੇ ਨੀ ਰਹਿਣ ਦੇ।
ਯੈਸ ਯੈਸ,
<laughs> ਲਾਈਕ ਉਹ ਸਬੱਬ ਕਿਵੇਂ ਬਣਿਆ, ਲਾਈਕ ਉਹ ਮੂਮੈਂਟ ਤੁਹਾਡੇ ਲਈ ਕਿੰਨਾ ਸਪੈਸ਼ਲ ਆ, ਸਾਨੂੰ ਮੈਨੂੰ ਦੱਸੋ ਉਹਦੇ ਬਾਰੇ ਥੋੜਾ ਜਿਹਾ।
ਉਹ ਸਬੱਬ ਇੱਦਾਂ ਬਣਿਆ ਕਿ ਮੈਂ ਪਹਿਲਾਂ ਇੱਕ ਉਸਤਾਦ ਜੀ ਨਾਲ ਪਹਿਲਾਂ ਇੱਕ ਗਾਣਾ ਕਰ ਚੁੱਕਾ ਸੀ, ਸਿੱਲੀ ਸਿੱਲੀ ਆਉਂਦੀ ਹੈ ਹਵਾ, ਮਿਕਸ ਟੇਪ ਲਈ।
ਜੀ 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 ਹੂੰ
ਅਤੇ ਉਦੋਂ ਯੁਵਰਾਜ ਯੁਵਰਾਜ ਵੀ ਥੋੜ੍ਹਾ ਉਹ ਸੀਗਾ ਗੁੱਸੇ 'ਚ ਕਿ ਯਾਰ ਇਹਨੇ ਮੈਨੂੰ ਕਿਉਂ ਨਹੀਂ ਬੁਲਾਇਆ, ਅਸੀਂ ਮੈਨੂੰ ਵੀ ਨਾਲ ਕਰਨਾ ਸੀਗਾ, ਹੈ ਨਾ।
ਹਾਂ
ਮੈਨੂੰ ਨਹੀਂ ਉਹਨੇ ਕਿਹਾ ਸੀਗਾ ਪਹਿਲਾਂ ਕਿ ਮੈਂ ਨਾਰਾਜ਼ ਹਾਂ, ਉਹਨੇ ਮੈਨੂੰ ਦੱਸਿਆ, ਮੈਨੂੰ ਕੁਛ ਨਹੀਂ ਕਿਹਾ ਉਹਨੇ।
ਹੂੰ
ਜਦੋਂ ਅਸੀਂ ਗਾਣਾ ਕੀਤਾ ਨਾ ਇਹ ਵਾਲਾ, ਉਦੋਂ ਉਹਨੇ ਕਿਹਾ ਮੈਂ ਉਹ ਉਦੋਂ ਵੀ ਕਰਨਾ ਚਾਹੁੰਦਾ ਸੀਗਾ, ਉਦੋਂ ਮੈਨੂੰ ਦੱਸਿਆ ਨਹੀਂ ਕਿਸੇ ਨੇ।
ਹਾਂ
ਅਤੇ ਫਿਰ ਮੈਂ ਉਹਨੂੰ ਹੁਣ I make sure ਕਿ ਜਦੋਂ ਕੋਈ ਇੱਦਾਂ ਦੀ ਗੱਲ ਹੋਵੇ ਪਹਿਲਾਂ ਯੁਵਰਾਜ ਭਾਜੀ ਨੂੰ ਪਹਿਲਾਂ ਪੁੱਛ ਲਈਦਾ।
ਹਾਂ
ਅਤੇ ਉਹ ਉਹ ਸਬੱਬ ਅਸੀਂ, ਮੇਰੀ ਟੀ ਸੀਰੀਜ਼ ਨਾਲ ਗੱਲ ਚੱਲਦੀ ਸੀ ਗਾਣੇ ਨੂੰ ਲੈ ਕੇ, ਡੈਡ ਦਾ ਗਾਣੇ ਉਹਨਾਂ ਨੇ ਦੋ ਤਿੰਨ ਮੈਨੂੰ ਦੱਸੇ, ਅਤੇ ਮੈਂ ਉਹਨਾਂ ਨੂੰ ਦੱਸਿਆ ਕਿ ਇਸ ਗਾਣੇ ਨਾਲ ਆਹ ਗਾਣਾ ਲਾ ਲੈਂਦੇ ਹਾਂ, ਇਸ ਗਾਣੇ ਨਾਲ ਆਹ ਗਾਣਾ ਲਾ ਲੈਂਦੇ ਹਾਂ, ਅਤੇ ਹੋਰ ਅੱਛਾ ਲੱਗੂਗਾ।
ਹਾਂ ਹਾਂ
ਅਤੇ thanks to them ਕਿ ਉਹਨਾਂ ਨੇ ਮੇਰੀ ਓਪੀਨੀਅਨ ਲਈ ਔਰ ਅਸੀਂ ਪਹਿਲਾਂ ਗਾਣਾ ਬਣਾਇਆ ਬੈਠ ਕੇ ਉੱਥੇ ਬੰਬੇ।
ਅੱਛਾ ਜੀ। ਹੂੰ
ਅਤੇ ਫਿਰ ਉਹਨਾਂ ਨੇ ਕਿਹਾ ਕਿ अब डैडी को आप, मैं कहा मैं तो बोल ही नहीं सकता, मैं तो मेरी मेरी क्या हैसियत, मैं उनको बोलूँगा मेरे साथ गाना।
ਹਾਂ ਹੂੰ
ਫਿਰ then ਦੇ ਫੋਨਡ ਹਿਮ, ਫਿਰ ਉਹਨਾਂ ਨੇ ਰਿਕਾਰਡ ਕੀਤਾ, ਫਿਰ ਯੁਵਰਾਜ ਨੇ ਯੁਵਰਾਜ ਨੇ ਕੀਤਾ।
ਉਹਨਾਂ ਨੇ ਅ, ਇੱਕੋ ਦਮ ਮਤਲਬ ਕਿ ਕਹਿਤਾ ਸੀਗਾ ਅ,
ਉਹ ਤਾਂ ਬਹੁਤ ਸਪੋਰਟਿਵ ਆ, ਉਹਨਾਂ ਨੇ ਤਾਂ ਕਦੀ ਕੰਮ ਨੂੰ ਨਾ ਉਹਨਾਂ ਨੇ ਕਦੀ ਵੀ ਨਹੀਂ, ਮੈਂ ਤੁਹਾਨੂੰ ਦੱਸਿਆ ਨਾ ਕਿ ਉਹ ਉਹ ਮੈਨੂੰ ਲੱਗਦਾ ਕਿ ਦੁਨੀਆ 'ਚ ਜੇ ਕੋਈ ਫਾਦਰ ਫਿਗਰ, ਇਹ ਨਹੀਂ ਕਿ ਮੇਰੇ ਵੱਲ ਮੇਰੇ ਫਾਦਰ ਹੈ ਤੇ ਮੈਂ ਕਹਿੰਦਾ ਨਹੀਂ, ਜਿੱਥੇ ਉਹਨਾਂ ਨੇ ਸਟ੍ਰਿਕਟ ਹੋਣਾ ਉੱਥੇ ਉਹਨਾਂ ਨੇ ਬਿਲਕੁਲ ਸਟ੍ਰਿਕਟ ਹੋਣਾ, ਜਿੱਥੇ ਉਹਨਾਂ ਨੂੰ ਪਤਾ ਮੈਂ ਲੀਨੀਅੰਟ ਰਹਿਣਾ ਉੱਥੇ ਲੀਨੀਅੰਟ ਰਹਿਣਾ, ਜਿੱਥੇ ਖੜ੍ਹੇ ਹੋਣਾ ਨਾਲ ਤੇ ਉੱਥੇ ਫਿਰ ਉਹਨਾਂ ਨੇ ਖੜ੍ਹੇ ਹੋ ਜਾਣਾ।
ਨਾ ਹੀ ਨਹੀਂ ਕਰਦੇ ਹੈ ਨਾ ਕੰਮ ਨੂੰ। ਹੂੰ ਮੈਂ ਇਹ ਚੀਜ਼ ਇਹ ਚੀਜ਼ ਨਾ ਬਹੁਤ ਜਾਣਿਆਂ ਕੋਲ ਸੁਣੀ ਆ ਸਰ, ਲਾਈਕ ਤੁਸੀਂ ਤਾਂ ਫੈਮਿਲੀ ਮੈਂਬਰ ਹੋ ਆਬਵੀਅਸਲੀ, ਬਟ ਜਿਹੜੇ ਬਾਹਰ ਦੇ ਵੀ ਲੋਕ ਨੇ ਨਾ, ਉਹ ਕਹਿੰਦੇ ਲਾਈਕ ਉਹ ਜਿਵੇਂ ਦੇ ਹੈ ਨਾ, ਮਤਲਬ ਕਈ ਲੋਕ ਸੋਚਦੇ ਨੇ ਕਿ ਉਹ ਬਹੁਤ ਸਟ੍ਰਿਕਟ ਹੋਣਗੇ ਜਾਂ ਮੂੰਹ ਫੱਟ ਹੋਣਗੇ ਜਾਂ ਬੋਲਦੇ, ਬਟ ਉਹਨਾਂ ਦੇ ਵਿੱਚ ਜਿਹੜਾ ਦਿਲ ਆ ਨਾ, ਉਹ ਬੜਾ ਸੌਫਟ ਆ, ਮਤਲਬ ਉਹ ਬਹੁਤ ਚੰਗੇ ਨੇ ਦਿਲ ਦੇ।
ਆਰਟਿਸਟ ਜਿਹੜਾ ਹੁੰਦਾ ਨਾ, ਆਰਟਿਸਟ ਤਾਂ ਵੈਸੇ ਸਭ ਤੋਂ ਸੌਫਟ, ਵੈਸੇ ਮੇਰੇ ਖਿਆਲ ਨਾਲ ਮੈਂ ਜਿੱਥੋਂ ਤੱਕ ਜਾਣਦਾ, ਜਿਹੜਾ ਸੱਚੀ ਆਰਟਿਸਟ ਹੈ ਉਹ ਸੌਫਟ ਹੀ ਹੁੰਦਾ ਹੈ ਔਰ ਉਹਨੂੰ ਫਿਰ ਗੁੱਸਾ ਵੀ ਉੱਦਾਂ ਹੀ ਆਉਂਦਾ, ਗੁੱਸਾ ਵੀ ਆਊਗਾ ਉਹਨੂੰ, ਉਹਦੇ ਇਮੋਸ਼ਨਸ ਹੁੰਦੇ ਆ ਨਾ।
ਹੂੰ ਹੂੰ ਇਮੋਸ਼ਨਸ।
ਉਹ ਆਰਟਿਸਟ ਕੋਲ ਤਾਂ ਹਰ ਤਰ੍ਹਾਂ ਦਾ ਇਮੋਸ਼ਨ ਹੈ ਔਰ ਉਹ ਸਾਹਮਣੇ ਵੀ ਆਊਗਾ, ਉਹ ਲੁਕੋ ਕੇ ਨਹੀਂ ਰੱਖ ਸਕਦਾ ਆਰਟਿਸਟ।
ਹੂੰ
ਜਦੋਂ ਉਹਨੂੰ ਗੁੱਸਾ ਆਊਗਾ, ਉਹ ਆਊਗਾ ਹੀ ਆਊਗਾ।
ਆਊਗਾ ਹੀ ਆਊਗਾ।
ਉਹ ਜਿੱਦਾਂ ਹੁਣ ਜਦੋਂ ਮੈਨੂੰ ਮਿਊਜ਼ਿਕ ਸਿਖਾਉਂਦੇ ਸੀਗੇ ਤੇ ਮੈਨੂੰ ਲੱਗਦਾ ਸੀਗਾ ਕਿ ਦੁਨੀਆ 'ਚ ਇਸ ਬੰਦੇ ਤੋਂ ਸਟ੍ਰਿਕਟ ਕੋਈ ਹੈ ਹੀ ਨਹੀਂਗਾ।
ਹਾਂ,
ਮੈਨੂੰ ਉਦੋਂ ਲੱਗਦਾ ਹੁੰਦਾ ਮੈਂ ਭੱਜ ਜਾਵਾਂ ਕਿਤੇ, ਨੱਠ ਜਾਵਾਂ ਕਿਤੇ, ਹੈ ਨਾ। ਬਟ ਮੈਨੂੰ ਮੈਂ ਹੁਣ ਉਹਨਾਂ ਨੂੰ thanks ਕਰਦਾ, ਅੱਜ ਜੇ ਮੈਂ ਰੋਟੀ ਪਾਣੀ ਮੇਰਾ ਚੱਲ ਰਿਹਾ ਉਹਨਾਂ ਕਰਕੇ ਹੀ ਹੈ।
ਤਾਂ ਉਹਨਾਂ ਕਰਕੇ।
ਜੇ ਉਹ ਮੈਨੂੰ ਨਾ ਸਿਖਾਉਂਦੇ, ਨਾ ਉਹ ਉਹਨਾਂ ਨੇ ਮੈਨੂੰ ਡਾਂਟਿਆ ਹੁੰਦਾ, ਨਾ ਉਹਨਾਂ ਨੇ ਮੈਨੂੰ ਚੀਜ਼ਾਂ ਸਿਖਾਈਆਂ ਹੁੰਦੀਆਂ, ਨਾ ਮੈਂ ਉਹਨਾਂ ਦੇ ਪਿੱਛੇ ਬੈਕ ਵੋਕਲ ਕੀਤਾ ਹੁੰਦਾ, ਨਾ ਮੈਂ ਉਹਨਾਂ ਦੇ ਸਾਊਂਡ ਚੈੱਕ ਕੀਤੇ ਹੁੰਦੇ, ਤੇ ਮੈਨੂੰ ਪਤਾ ਪਤਾ ਹੀ ਨਹੀਂ ਸੀ ਲੱਗਣਾ ਵੀ ਗਾਣੇ ਦੀਆਂ ਲਿਸਟਾਂ ਵੀ ਬਣਦੀਆਂ ਜਾਂ ਸਕੇਲ ਸਕੇਲ ਬਣਾ ਕੇ ਗਾਣੇ ਗਾਈਦੇ ਆ, ਜਾਂ ਕਿਹੜੇ ਸਕੇਲ 'ਤੇ ਕਿਹੜਾ ਗਾਣਾ ਗਾਉਣਾ, ਜਾਂ ਲੋਕਾਂ ਨੂੰ ਸਕੇਲ ਦਾ ਹੀ ਨਹੀਂ ਪਤਾ ਹੁੰਦਾ, ਉਹਨਾਂ ਨੂੰ ਹਰ ਗਾਣੇ ਦੇ ਸਕੇਲ ਦਾ ਪਤਾ ਹੁੰਦਾ ਸੀਗਾ।
ਹੂੰ
ਇਹ ਬੇਸਿਕ ਚੀਜ਼ਾਂ ਉਹਨਾਂ ਤੋਂ ਸਿੱਖੀਆਂ ਅਤੇ ਮੈਨੂੰ ਇੱਦਾਂ ਲੱਗਦਾ ਕਿ ਐਜ਼ ਫਾਦਰ, ਐਜ਼ ਉਸਤਾਦ, ਮੈਂ ਇਸ ਤੋਂ ਜ਼ਿਆਦਾ ਰੱਬ ਤੋਂ ਕੁਛ ਮੰਗ ਹੀ ਨਹੀਂ ਸੀ ਸਕਦਾ।
ਕੋਰਸ ਵੀ ਕੀਤੇ ਤੁਸੀਂ ਉਹਨਾਂ ਦੇ ਪਿੱਛੇ ਖੜ੍ਹ ਕੇ?
ਮੈਂ ਬਹੁਤ ਚਿਰ, ਮੈਂ ਚਾਰ ਸਾਲ ਉਹਨਾਂ ਨਾਲ as as a back vocalist ਕੰਮ ਕੀਤਾ ਔਰ ਉਹ ਉਸ ਚੀਜ਼ ਨੇ ਮੈਨੂੰ ਮੈਨੂੰ ਜਿਹੜਾ ਮੇਰਾ ਮਾੜਾ ਮੋਟਾ ਜਿਹੜਾ ਮੈਂ ਆਪਣਾ ਰੋਟੀ ਪਾਣੀ ਕਮਾਉਣ ਲੱਗ ਪਿਆ, ਇਹ ਉਹਨਾਂ ਕਰਕੇ ਹੀ ਆ ਬਸ।
ਓਕੇ, ਕੀ ਬਾਤ।
ਮੇਰਾ ਮੈਂ ਕੁਛ ਵੀ ਕਰਦਾ ਨਾ, ਅਤੇ ਜਿੱਦਣ ਮੈਨੂੰ ਲੋਕੀ ਕਹਿੰਦੇ, ਜਦੋਂ ਸਟੇਜ 'ਤੇ ਮੈਂ ਪਰਫੋਰਮ ਕਰਦਾ, ਅਤੇ ਜਿੱਦਣ ਲੋਕ ਮੈਨੂੰ ਕਹਿੰਦੇ ਕਿ ਯਾਰ ਬੜਾ ਮਜ਼ਾ ਆਇਆ ਹਮੇਂ, ਯਾਰ ਬਹੁਤ ਅੱਛਾ, ਮੈਂ ਫਿਰ ਉਹਨਾਂ ਨੂੰ ਯਾਦ ਕਰਕੇ ਉਹਨਾਂ ਨੂੰ thanks ਕਰ ਦਿੰਦਾ।
ਹੂੰ ਹੂੰ ਕੀ ਬਾਤ।
ਯੈਸ।
I think ਇਹੀ ਹੋਣਾ ਚਾਹੀਦਾ। ਅੱਛਾ, ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗੀ, but I want to listen something from you.
ਅੱਜ ਗਾਣੇ ਲਈ ਨਾ, ਕਿਉਂਕਿ ਸਵੇਰ ਦੇ ਨਾ ਉੱਚੀ ਉੱਚੀ ਬੋਲੀ ਜਾਣ ਡੇ।
ਤੇ ਇੱਕ ਇੱਕ ਤਾਂ ਬਣਦਾ ਇੱਕ।
ਮੈਂ ਮੇਰੀ ਗੱਲ ਤਾਂ ਸੁਣੋ, ਇੱਕ ਤਾਂ ਲਗਾਤਾਰ ਦਿਹਾੜੀ, ਤੁਹਾਨੂੰ ਪਤਾ ਸੀਜ਼ਨ ਦਾ ਟਾਈਮ ਹੈ, ਲਗਾਤਾਰ ਦਿਹਾੜੀਆਂ ਚੱਲਣ ਡੀਆਂ, ਮੈਂ ਇੱਦਾਂ ਗਾ ਹੀ ਨਹੀਂ ਸਕਦਾ।
ਹਾਂ, ਅੱਛਾ, ਮੈਂ ਉਹ ਜੁਗਲਬੰਦੀ ਵਾਲੀ ਮੈਂ ਤੁਹਾਡੇ ਨਾਲ ਗਾ ਦਿੰਦੀ ਹਾਂ, ਰਹਿਣ ਦੇ ਰਹਿਣ ਦੇ ਵਾਲਾ ਜੁਗਲਬੰਦੀ।
ਇੱਦਾਂ ਗਾਊਂਗਾ ਲੋਕਾਂ ਨੇ ਕਹਿਣਾ ਇੰਨੀਆਂ ਗੱਲਾਂ ਕਰੀ ਜਾਂਦਾ ਤੇ ਗਾ ਹੋਣ ਨਹੀਂ ਡਿਆ ਇਹਦੇ ਤੋਂ, ਗਲਾ ਗਲਾ ਨਹੀਂ ਠੀਕ ਨਾ।
ਕਿਉਂ ਨਹੀਂ ਗਾ ਹੋ ਰਿਹਾ? ਅੱਛਾ, ਹਾਂ।
ਚਲੋ ਮਾੜਾ ਜਿਹਾ ਰਹਿਣ ਦੇ, ਗਾ ਦਿੰਦੇ। ਰਹਿਣ ਦੇ ਨੀ ਰਹਿਣ ਦੇ ਨੀ ਰਹਿਣ ਦੇ, ਜਿਸ ਹਾਲ 'ਚ ਅਸੀਂ ਆਂ ਸਾਨੂੰ ਰਹਿਣ ਦੇ, ਰਹਿਣ ਦੇ ਨੀ ਰਹਿਣ ਦੇ ਨੀ ਰਹਿਣ ਦੇ, ਜਿਸ ਹਾਲ 'ਚ ਅਸੀਂ ਆਂ ਸਾਨੂੰ ਰਹਿਣ ਦੇ, ਗਾਉਣ ਲਈ ਤੂੰ ਸਾਨੂੰ ਨਾ ਕਹਿ, ਸਾਨੂੰ ਕ੍ਰਿਕਟ ਵਾਲਾ ਮੈਚ ਖੇਡ ਲੈਣ ਦੇ, ਗਾਉਣ ਲਈ ਤੂੰ ਸਾਨੂੰ ਨਾ।
Thank you so much sir, thank you so much, really ਬਹੁਤ ਵੰਡਰਫੁਲ ਮੀਟਿੰਗ ਰਹੀ। Thank you so much, thank you so much, thank you ਜੀ।
Thank you very much, thank you, God bless you. ਸਤਿ ਸ਼੍ਰੀ ਅਕਾਲ।
ਉਮੀਦ ਕਰਦੀ ਗੱਲਬਾਤ ਚੰਗੀ ਲੱਗੀ ਹੋਣੀ। ਬਾਏ ਬਾਏ, ਰੋਜ਼ਾਨਾ Spokesman ਦੇ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ।